ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗੁਲ ਵੱਜਿਆ ਤਾਂ ਪ੍ਰਸ਼ਾਸਨ ਵੀ ਹੋਇਆ ਪੱਬਾਂ ਭਾਰ। ਪੰਚਾਇਤੀ ਚੋਣਾਂ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਹਨ ਅਤੇ ਇਸ ਨੂੰ ਮੁੱਖ ਰੱਖਦਿਆਂ ਨਕੋਦਰ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ ਨਕੋਦਰ ਦੇ ਨਵ ਨਿਯੁਕਤ ਐਸਡੀਐਮ ਲਾਲ ਵਿਸ਼ਵਾਸ ਵੱਲੋਂ ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਅਤੇ ਹੋਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦਿਆਂ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਪੇਪਰ ਵਰਕ ਕੀਤਾ ਜਾ ਰਿਹਾ ਹੈ ਤਾਂ ਜੋ ਚੋਣਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ ਅਤੇ ਉਹਨਾਂ ਨੇ ਪਬਲਿਕ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਡਰ, ਭੈ ਅਤੇ ਲਾਲਚ ਤੋਂ ਨੁਮਾਇੰਦੇ ਵਜੋਂ ਚੁਣਨ, ਚੁਣਾਵ ਬਿਲਕੁਲ ਫ੍ਰੀ ਐਂਡ ਫੇਅਰ ਕਰਵਾਇਆ ਜਾਵੇਗਾ। ਇਸ ਮੌਕੇ ਤੇ ਨਵ ਇਸ ਮੌਕੇ ਤੇ ਨਕੋਦਰ ਦੇ ਨਵ ਨਿਯੁਕਤ ਡੀਐਸਪੀ ਸੁਖਪਾਲ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਚਾਇਤੀ ਚੋਣਾਂ ਨੂੰ ਮੁੱਖ ਰੱਖਦਿਆਂ ਆਪਣੇ ਲਾਇਸੈਂਸ ਹਥਿਆਰਾਂ ਨੂੰ ਜਮ੍ਹਾਂ ਕਰਵਾ ਦਿੱਤਾ ਜਾਵੇਗਾ ਅਤੇ ਇਸ ਪੰਚਾਇਤੀ ਚੋਣਾਂ ਨੂੰ ਬਿਲਕੁਲ ਸ਼ਾਂਤੀ।
ਹਾਂਜੀ ਸਰ। ਸਰ, ਨਕੋਦਰ ਦੇ ਵਿੱਚ ਚਾਰਜ ਸੰਭਾਲਿਆ ਤੁਸੀਂ ਐਸਡੀਐਮ ਕੀ ਕਹਿਣਾ ਚਾਹੋਗੇ?
ਜੀ, ਜੀ। ਅ, ਨਕੋਦਰ ਇੱਕ ਬਹੁਤ ਹੀ ਇੰਪੋਰਟੈਂਟ ਤਹਿਸੀਲ ਹੈਗੀ ਹੈ ਜਲੰਧਰ ਜ਼ਿਲ੍ਹੇ ਦੀ ਔਰ ਮੈਨੂੰ ਬੜੀ ਖੁਸ਼ੀ ਹੈਗੀ ਹੈ ਕਿ ਮੈਨੂੰ ਮੌਕਾ ਮਿਲਿਆ ਹੈਗਾ ਕਿ ਮੈਂ ਅ, ਇਸ ਤਹਿਸੀਲ ਦੇ ਨਗਰ ਵਾਸੀ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਜਿੰਨੇ ਵੀ ਨਾਗਰਿਕ ਹੈਗੇ ਆ, ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਸਕਾਂਗਾ।
ਸਰ, ਪੰਚਾਇਤੀ ਚੋਣਾਂ ਹੋ ਰਹੀਆਂ ਪੰਦਰਾਂ ਅਕਤੂਬਰ ਦਾ ਟਾਈਮ ਹੋ ਚੁੱਕਾ ਹੈ, ਕੀ ਕਹਿਣਾ ਚਾਹੋਗੇ?
ਜੀ ਜੀ ਜੀ। ਪੰਚਾਇਤੀ ਚੋਣਾਂ ਹੈਗੀਆਂ ਨੇ ਜੀ, ਅ, ਸਾਡੇ ਲਈ ਬਹੁਤ ਕਰੂਸ਼ਲ ਹੈਗੀਆਂ ਨੇ। ਸਾਡੇ ਗ੍ਰਾਸ ਰੂਟ ਲੈਵਲ ਦੇ ਉੱਤੇ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਉਹ ਇੱਕ ਸਤੰਭ ਹੈਗਾ ਪੰਚਾਇਤਾਂ ਔਰ ਅਸੀਂ ਅ, ਬਹੁਤ ਹੀ ਇਹਨੂੰ ਗੰਭੀਰਤਾ ਦੇ ਨਾਲ ਔਰ ਬਹੁਤ ਹੀ ਅਸੀਂ ਸ਼ਿੱਦਤ ਦੇ ਨਾਲ ਇਹ ਇਸ ਡਾਇਰੈਕਸ਼ਨ 'ਚ ਕੰਮ ਕਰ ਰਹੇ ਹੈਗੇ ਨੇ। ਇਸ ਵੇਲੇ ਵੀ ਮੇਰੇ ਨਾਲ ਅ, ਮੇਰੇ ਡੀਐਸਪੀ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਅਵੇਲੇਬਲ ਹੈਗੇ ਨੇ। ਅਸੀਂ ਸਵੇਰ ਤੋਂ ਬੈਠੇ ਹੈਗੇ ਨੇ ਔਰ ਅਸੀਂ ਪਲੈਨਿੰਗ ਕਰ ਰਹੇ ਹੈਗੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਚੋਣਾਂ ਜਿਹੜੀਆਂ ਹੈਗੀਆਂ ਅਸੀਂ ਸੁਚੱਜੇ ਢੰਗ ਦੇ ਨਾਲ ਐਗਜ਼ੀਕਿਊਟ ਕਰ ਸਕੀਏ। ਹੁਣ ਅਸੀਂ ਵਲਨਰੇਬਲ ਜਿਹੜੇ ਪਾਕਟਸ ਹੈਗੀਆਂ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਹੈਗੇ ਆ। ਨਾਲ ਹੀ ਨਾਲ ਮੈਂ ਹੁਣ ਮੀਟਿੰਗ ਵੀ ਸੱਦੀ ਹੈਗੀ ਹੈ ਇੱਕ ਵਜੇ, ਜਿਹਦੇ ਵਿੱਚ ਜਿੰਨੇ ਵੀ ਅਧਿਕਾਰੀ ਔਰ ਕਰਮਚਾਰੀ ਹੈਗੇ ਨੇ, ਜਿਨ੍ਹਾਂ ਨੇ ਇਸ ਅ, ਸਾਰੀ ਪ੍ਰਕਿਰਿਆ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਹੈ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਅਸੀਂ ਸਾਰੀ ਚੀਜ਼ਾਂ ਨੂੰ ਐਗਜ਼ੀਕਿਊਟ ਕਰਾਂਗੇ। ਹੋਰ ਵੀ ਜਿਹੜਾ ਸਾਡਾ ਪੇਪਰ ਵਰਕ ਹੈਗਾ ਜਾਂ ਹੋਰ ਫੀਲਡ ਵਰਕ ਹੈਗਾ, ਅਸੀਂ ਉਹਨੂੰ ਜਿਹੜਾ ਹੈਗਾ ਐਗਜ਼ੀਕਿਊਸ਼ਨ ਦੇ ਉਹਦੀ ਪਲੈਨਿੰਗ ਕਰ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸਾਰਾ ਫੋਕਸ ਜਿਹੜਾ ਹੈ ਪੰਚਾਇਤੀ ਚੋਣਾਂ ਅ, ਦੇ ਕੰਮ ਨੂੰ ਹੀ ਦਿੱਤਾ ਜਾਏਗਾ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਅ, ਮੈਂ ਅ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਬਿਨਾਂ ਕਿਸੇ ਅ, ਡਰ ਦੇ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਐਲਿਓਰਮੈਂਟ ਦੇ ਜਿਹੜਾ ਹੈਗਾ ਆਪਣੀ ਅ, ਜਿਹੜੇ ਉਹਨਾਂ ਨੂੰ ਹੱਕ ਦਿੱਤਾ ਗਿਆ ਹੈਗਾ ਸੰਵਿਧਾਨ ਵੱਲੋਂ ਕਿ ਆਪਣੀ ਅ, ਮਨ ਮਰਜ਼ੀ ਦੇ ਨਾਲ ਆਪਣੇ ਅ, ਨੁਮਾਇੰਦੇ ਜਿਹੜੇ ਹੈਗੇ ਆ, ਪਬਲਿਕ ਰਿਪਰੈਜ਼ੈਂਟੇਟਿਵਸ ਹੈਗੇ ਆ, ਉਹਨਾਂ ਨੂੰ ਚੂਜ਼ ਕਰਨ। ਉਹ ਅ, ਅ, ਮੇਰੇ ਵੱਲੋਂ ਪੂਰਾ ਅ, ਅ, ਆਸ਼ਵਾਸਨ ਦਿੱਤਾ ਜਾਂਦਾ ਹੈਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਐਗਜ਼ੀਕਿਊਟ ਕਰਾਵਾਂਗੇ ਔਰ ਕਿਤੇ ਵੀ ਕੋਈ ਹਿੰਸਾ ਨਾਲ ਰਿਲੇਟਡ ਕੋਈ ਵੀ ਇੰਸੀਡੈਂਟ ਨਾ ਹੋਵੇ, ਇਹਦੇ ਲਈ ਮੈਂ ਔਰ ਮੇਰੇ ਕਾਊਂਟਰ ਪਾਰਟ, ਪੁਲਿਸ ਕਾਊਂਟਰ ਪਾਰਟ ਡੀਐਸਪੀ ਸਾਹਿਬ, ਅ, ਅਸੀਂ ਉਹਦੇ ਲਈ ਵਚਨਬੱਧ ਹੈਗੇ ਹਾਂ।
ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ?
ਹਾਂਜੀ, ਪਿੰਡਾਂ ਦੇ ਵਿੱਚ ਹੁਣ ਬੇਸਿਕਲੀ ਸਾਡਾ, ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਅ, ਮਤਲਬ ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ ਆ, ਉਹਨਾਂ ਦੇ ਰਿਪਰੈਜ਼ੈਂਟੇਟਿਵਸ ਜਿਹੜੇ ਹੈਗੇ ਆ, ਉੱਥੇ ਤੱਕ ਪਹੁੰਚ ਹੈਗੀ ਹੈ। ਅਸੀਂ ਇਹਨਾਂ ਸਾਰੇ ਰਿਪਰੈਜ਼ੈਂਟੇਟਿਵਸ ਜਿਹੜੇ ਹੈਗੇ ਆ ਸਾਡੇ, ਉਹਨਾਂ ਨੂੰ ਇਸ ਪ੍ਰਕਿਰਿਆ ਦੇ ਵਿੱਚ ਸ਼ਾਮਿਲ ਕਰਾਂਗੇ ਔਰ ਅਸੀਂ ਇੰਸ਼ੋਰ ਕਰਾਂਗੇ ਕਿ ਜਿਹੜੇ ਮੈਂਡੇਟਰੀ ਰਿਕੁਆਇਰਮੈਂਟਸ ਹੈਗੀਆਂ, ਉਹ ਤਾਂ ਪੂਰੀਆਂ ਹੋਣ ਹੀ ਹੋਣ, ਉਸ ਤੋਂ ਇਲਾਵਾ ਮਤਲਬ ਜਨ ਜਨ ਤੱਕ ਪਹੁੰਚ ਕੇ ਅਸੀਂ ਇਹ ਇਹ ਮੈਸੇਜ ਦਈਏ ਕਿ ਅ, ਇਹ ਚੋਣਾਂ ਨੂੰ ਜਿਹੜਾ ਹੈਗਾ ਫੇਅਰ ਐਂਡ ਫ੍ਰੀ ਮੈਨਰ ਦੇ ਨਾਲ ਐਗਜ਼ੀਕਿਊਟ ਕੀਤਾ ਜਾਵੇ ਔਰ ਕਿਸੇ ਵੀ, ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ ਇਹ ਜਿੰਨੇ ਵੀ ਸਾਡੇ ਅ, ਭਰਾ ਭੈਣਾਂ ਹੈਗੀਆਂ ਨੇ, ਉਹ ਆਪਣਾ ਰਾਈਟ ਜਿਹੜਾ ਹੈਗਾ ਉਹਨੂੰ ਐਗਜ਼ੀਕਿਊਟ ਕਰਨ।
ਜੀ ਸਰ। ਸਰ, ਨਕੋਦਰ ਦੇ ਵਿੱਚ ਜਿਹੜਾ ਹੈਗਾ ਤੁਸੀਂ ਚਾਰਜ ਸੰਭਾਲਿਆ ਹੈਗਾ ਡੀਐਸਪੀ ਦੇ ਤੌਰ, ਕੀ ਕਹਿਣਾ ਚਾਹੋਗੇ?
ਅਹ ਮੈਂ ਜੀ ਇਹੋ ਰਿਕੁਐਸਟ ਕਰਨਾ ਚਾਹਾਂਗਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨੇ, ਉਹਨਾਂ ਦੀ ਪ੍ਰਾਇਓਰਟੀਜ਼ ਹੈ ਔਰ ਸਾਡੀ ਵੀ ਪ੍ਰਾਇਓਰਟੀ ਹੈ ਵੀ ਇੱਕ ਤਾਂ ਨਸ਼ਾ ਜਿਹੜਾ ਅਸੀਂ ਅਹ, ਨਕੋਦਰ ਸਬ ਡਿਵੀਜ਼ਨ ਨਸ਼ਾ ਮੁਕਤ ਬਣਾਉਣਾ ਹੈ, ਉਹਦੇ ਲਈ ਅਸੀਂ ਜਿਹੜਾ ਜੋ ਵੀ ਪੋਸੀਬਲ ਸਟੈਪਸ ਹੈ ਉਹ ਲਵਾਂਗੇ ਐਂਡ ਗੁੰਡਾਗਰਦੀ ਕਿਸੇ ਕਿਸਮ ਦੀ ਵੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਇਸ ਤੋਂ ਇਲਾਵਾ ਹੁਣ ਇਲੈਕਸ਼ਨ ਅਨਾਉਂਸ ਹੋ ਚੁੱਕੇ ਹੈ, ਪੰਚਾਇਤੀ ਇਲੈਕਸ਼ਨ। ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਵੀ ਜਿਹੜਾ ਲਾਇਸੈਂਸਡ ਆਰਮਸ ਹੈਗੇ ਆ, ਉਹ ਆਪਣੇ ਡਿਪੋਜ਼ਿਟ ਕਰਵਾਉਣ। ਇਹਦੇ ਸੰਬੰਧ 'ਚ ਅੱਜ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਬਾਕੀ ਅਸੀਂ ਜੋ ਵੀ ਹੈ ਉਹਦੇ ਅਸੀਂ ਵਲਨਰੇਬਿਲਟੀ ਮੈਪਿੰਗ ਦਾ ਅੱਜ ਕਰਕੇ ਆਏ ਹਾਂ ਉਹਨਾਂ ਨਾਲ ਮੀਟਿੰਗ, ਮਤਲਬ ਸਿਵਲ ਜਿਹੜੇ ਸਾਡੇ ਕਾਊਂਟਰ ਪਾਰਟ ਨੇ ਐਸਡੀਐਮ ਸਾਹਿਬ, ਉਹਨਾਂ ਦੇ ਨਾਲ। ਤੇ ਅਹ, ਬਸ ਇਹੋ ਰਿਕੁਐਸਟ ਹੈ ਵੀ ਆਪਾਂ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ, ਇਹ ਬੜੇ ਪੀਸਫੁਲ ਐਂਡ ਸਾਰਿਆਂ ਨੂੰ ਰਿਕੁਐਸਟ ਹੈ ਵੀ ਫ੍ਰੀ ਐਂਡ ਫੇਅਰ ਅਸੀਂ ਇਲੈਕਸ਼ਨ ਕਰਵਾਵਾਂਗੇ ਜੀ ਪੂਰੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਆ ਬਸ ਤੁਹਾਨੂੰ ਦੱਸ ਕੇ ਹਟਿਆ ਜੀ ਮੈਂ ਹੁਣੇ ਵੀ ਅਸੀਂ ਜਿਹੜੇ ਪਹਿਲੇ ਹਾਲ ਦੀ ਘੜੀ ਅਸੀਂ ਵਲਨਰੇਬਿਲਟੀ ਮੈਪਿੰਗ ਕਰ ਰਹੇ ਹਾਂ, ਕਿਹੜੇ ਕਿਹੜੇ ਪਿੰਡ ਸਾਡੇ ਕੋਈ ਸੈਂਸਿਟਿਵ ਹੈਗੇ ਆ, ਉਹਨਾਂ ਦੀ ਲਿਸਟ ਵਗੈਰਾ, ਹੋਰ ਜਿਹੜੇ ਆਰਮਸ ਐਂਡ ਐਮੂਨੀਸ਼ਨਸ ਹੈ ਅ, ਲੋਕਾਂ ਦੇ ਕੋਲ ਆ ਹੈਗਾ ਵਾ, ਉਹਦੀ ਸਾਰੀ ਡਿਟੇਲ ਅਸੀਂ ਲੈ ਰਹੇ ਹਾਂ। ਉਹ ਉਹ ਡਿਪੋਜ਼ਿਟ ਕਰਵਾਉਣ ਦੀ ਅਸੀਂ ਅ, ਜਿਹੜੀ ਹੰਡਰਡ ਪਰਸੈਂਟ ਡਿਪੋਜ਼ਿਟ ਕਰਵਾਵਾਂਗੇ। ਪਲੱਸ ਨਾਲ ਜਿਹੜਾ ਹੈਗਾ ਵਾ, ਜਿਹੜੇ ਕੋਈ ਟਰਬਲ ਮੌਂਗਰਸ ਹੈ, ਉਹ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਅਸੀਂ ਜਿਹੜੇ ਆ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਲਵਾਂਗੇ।
ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿਹੜਾ ਹੈਗੇ ਆ ਇਲੈਕਸ਼ਨ ਦੇ ਦੌਰਾਨ ਕਾਫੀ ਲੜਾਈ ਝਗੜੇ ਵੀ ਦੇਖਣ ਨੂੰ ਮਿਲਦੇ ਹੈਗੇ ਆ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਸ ਨੂੰ ਨਜਿੱਠਣ ਵਾਸਤੇ ਤਿਆਰੀ ਕੀਤੀ ਗਈ ਹੈ?
ਬਿਲਕੁਲ ਜੀ, ਅਸੀਂ ਫੁੱਲੀ ਪ੍ਰੀਪੇਅਰਡ ਹੈ ਔਰ ਕਿਸੇ ਨੂੰ ਵੀ ਆਪਣੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਔਰ ਜੇ ਕੋਈ ਇਸ ਤਰ੍ਹਾਂ ਕਰੇਗਾ ਤੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਜਿਹੜਾ ਨਜਿੱਠਿਆ ਜਾਏਗਾ।